ਹਾਂਜੀ ਦੋਸਤੋ, ਭੰਗੂ ਪ੍ਰੋਪਰਟੀ ਬਠਿੰਡਾ ਵਿੱਚ ਤੁਹਾਡਾ ਸਵਾਗਤ ਹੈ ਤੇ ਆਪਾਂ ਰੋਜ਼ਾਨਾ ਦੀ ਤਰ੍ਹਾਂ ਫਿਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਫੇਰ ਤੁਹਾਨੂੰ ਸੁਰਖਪੀਰ ਰੋਡ ਬਠਿੰਡਾ ਸ਼ਹਿਰ ਦੇ ਵਿੱਚ ਕੋਠੀ ਵਿਖਾਉਣ ਜਾ ਰਹੇ ਹਾਂ। ਸੋ ਪਹਿਲਾਂ ਦੇਖੋ ਗਲੀ, ਆਸੇ-ਪਾਸੇ ਦੇ ਘਰ ਬਹੁਤ ਹੀ ਵਧੀਆ ਜਿਹੜੇ ਆ ਬਣੇ ਹੋਏ ਆ, ਬਹੁਤ ਹੀ ਸੋਹਣਾ ਮੁਹੱਲਾ ਹੈਗਾ, ਬਹੁਤ ਹੀ ਵਧੀਆ ਟਿਕਾਣੇ ਤੇ ਇਹ ਕੋਠੀ ਹੈਗੀ ਆ। ਸੋ ਡਬਲ ਸਟੋਰੀ ਇਹ ਕੋਠੀ ਬਣੀ ਹੋਈ ਆ, ਬਹੁਤ ਹੀ ਸੋਹਣੇ ਫਰੰਟ ਦੇ ਨਾਲ, ਐਲੀਵੇਸ਼ਨ ਦੇ ਨਾਲ ਇਹ ਕੋਠੀ ਆ ਸੁਰਖਪੀਰ ਰੋਡ ਬਠਿੰਡਾ ਸ਼ਹਿਰ ਦੇ ਵਿੱਚ। ਉਸ ਤੋਂ ਪਹਿਲਾਂ ਆਪਾਂ ਕੋਠੀ ਨੂੰ ਦੇਖੀਏ, ਜਿੰਨਾ ਵੀ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਓ ਆਲ ਤੇ ਸੈਟਿੰਗ ਕਰਕੇ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ। ਬਹੁਤ ਹੀ ਖੁੱਲ੍ਹਾ ਡੁੱਲਾ ਜਿਹੜਾ ਵਿਹੜਾ ਹੈਗਾ, 120 ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਬਹੁਤ ਹੀ ਵਧੀਆ ਇਹ ਪੋਰਚ ਆ, ਕਾਫੀ ਖੁੱਲ੍ਹਾ ਡੁੱਲਾ ਹੈਗਾ। ਸਟਾਰਟਿੰਗ ਤੇ ਵਾਸ਼ਰੂਮ ਦਿੱਤਾ ਤੇ ਪੌੜੀਆਂ ਵੀ ਪੋਰਚ ਦੇ ਵਿੱਚ ਦੀ ਚੜ੍ਹਦੀਆਂ। ਬਹੁਤ ਹੀ ਵਧੀਆ ਪੱਥਰ ਦਾ ਕੰਮ, ਟਾਇਲਸ ਦਾ ਕੰਮ ਜਿਹੜਾ ਹੋਇਆ ਵੀ ਹੈ, ਤੁਸੀਂ ਦੇਖ ਰਹੇ ਹੋ ਇਸ ਵੇਲੇ ਡਰਾਇੰਗ ਰੂਮ। ਸੋ ਪੀਓਪੀ ਦਾ ਕੰਮ, ਰੰਗ ਰੋਗਨ ਦਾ ਕੰਮ, ਡੋਰ ਵਿੰਡੋਜ਼ ਬਹੁਤ ਹੀ ਵਧੀਆ ਕੰਮ ਹੋਇਆ। ਇਸ ਵੇਲੇ ਆਪਾਂ ਪਹੁੰਚ ਚੁੱਕੇ ਹਾਂ ਲੌਬੀ ਦੇ ਵਿੱਚ ਤੇ ਕਿਚਨ ਹੈਗਾ ਜੀ ਓਪਨ, ਜਿਵੇਂ ਅੱਜ ਕੱਲ੍ਹ ਚੱਲਦਾ। ਕਬਰਡ ਦਾ ਕੰਮ ਜਿਹੜਾ ਕਿਚਨ ਦੇ ਵਿੱਚ ਪੈਂਡਿੰਗ ਆ, ਬਾਕੀ ਟੂਟੀਆਂ ਟਾਟੀਆਂ ਸਾਰਾ ਕੁਝ ਲੱਗਿਆ ਹੋਇਆ, ਤੁਸੀਂ ਦੇਖ ਰਹੇ ਹੋ। ਦੋ ਬੈੱਡਰੂਮ ਬਣੇ ਹੋਏ ਆ ਥੱਲੇ, ਪਿੱਛੇ ਜਾਲ ਦਿੱਤਾ ਹੋਇਆ, ਅਟੈਚ ਵਾਸ਼ਰੂਮ ਆ। ਸੋ ਬਹੁਤ ਵਧੀਆ। ਜੇਕਰ ਇਹਦੀ ਆਪਾਂ ਰੇਟ ਦੀ ਗੱਲ ਕਰੀਏ ਤਾਂ ਰੇਟ 35 ਲੱਖ ਰੁਪਈਆ ਡਿਮਾਂਡ ਰੱਖੀ ਹੈ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਸੋ ਬਹੁਤ ਹੀ ਖੁੱਲ੍ਹਾ ਡੁੱਲਾ ਜਿਹੜਾ ਪਿੱਛੇ ਜਾਲ ਵੀ ਦਿੱਤਾ ਹੋਇਆ ਰੋਸ਼ਨੀ ਵਾਸਤੇ, ਹਵਾ ਵਾਸਤੇ। ਸੋ ਹਵਾ ਦੀ ਕ੍ਰੋਸਿੰਗ ਹੁੰਦੀ ਰਹੇ, ਘਰ ਦੇ ਵਿੱਚ ਹੁਮਸ ਨਾ ਬਣੇ। ਸੋ ਜੇ ਟਾਇਲ ਦੀ ਗੱਲ ਕਰੀਏ ਤਾਂ ਬਹੁਤ ਹੀ ਵਧੀਆ ਜਿਹੜੀ ਆ ਟਾਇਲਸ ਦਾ ਕੰਮ ਹੋਇਆ ਵੀ ਆ। ਗੱਲ ਕਰਦੇ ਸੀ ਆਪਾਂ ਵਾਸ਼ਰੂਮ ਜਿਹੜਾ ਅਟੈਚ ਆ, ਬਹੁਤ ਹੀ ਸੋਹਣੇ ਵਾਸ਼ਰੂਮ ਬਣੇ ਹੋਏ ਆ, ਬਹੁਤ ਹੀ ਸੋਹਣੀ ਸ਼ੀਟ ਦੇ ਨਾਲ, ਟਾਇਲ ਦੇ ਨਾਲ, ਸ਼ਾਵਰ ਦੇ ਨਾਲ। ਸੋ ਸਾਰੀ ਕੋਠੀ ਜਿਹੜੀ ਆ ਬਹੁਤ ਹੀ ਵਧੀਆ ਬਣੀ ਹੋਈ ਆ। 35 ਲੱਖ ਡਿਮਾਂਡ ਆ ਇਸ ਦੀ। ਸੁਰਖਪੀਰ ਰੋਡ ਬਠਿੰਡਾ ਸ਼ਹਿਰ ਦੇ ਵਿੱਚ ਇਹ ਕੋਠੀ ਹੈ। ਤੇ ਆਜੋ ਫਿਰ ਦੇਖਦੇ ਹਾਂ ਫਸਟ ਫਲੋਰ ਔਰ ਤੁਹਾਨੂੰ ਦਿਖਾਵਾਂਗੇ ਪੌੜੀਆਂ ਵੀ। ਇਹ ਸਾਹਮਣੇ ਦੋ ਬੈੱਡਰੂਮ ਆ ਜਿਨ੍ਹਾਂ ਦੀ ਆਪਾਂ ਗੱਲ ਕਰਦੇ ਸੀ, ਲੋਬੀ ਆ, ਡਰਾਇੰਗ ਰੂਮ ਆ ਤੇ ਰਸੋਈ ਆ ਗਰਾਊਂਡ ਤੇ। ਤੇ ਪੌੜੀਆਂ ਦੇ ਵਿੱਚ ਵੀ ਬਹੁਤ ਸੋਹਣਾ ਜਿਹੜਾ ਪੱਥਰ ਲੱਗਿਆ ਹੋਇਆ। ਡੋਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਡੋਰਸ ਜਿਹੜੇ ਆ, ਫਲੈਸ਼ ਡੋਰਸ ਲੱਗੇ ਹੋਏ ਆ। ਸੋ ਸਟੀਲ ਦੀ ਰੈਲਿੰਗ ਆ ਪੌੜੀਆਂ ਤੇ, ਗ੍ਰੈਨਾਈਟ ਪੱਥਰ ਲੱਗਿਆ ਹੋਇਆ, ਬਹੁਤ ਹੀ ਸੋਹਣਾ ਲੱਗ ਰਿਹਾ ਜਿਹੜਾ। ਸੋ ਰੈਲਿੰਗ ਜਿਹੜੀ ਹੈ ਸਾਰੀ ਸਟੀਲ ਦੀ ਲੱਗੀ ਹੋਈ ਆ, ਗਲਾਸ ਦਾ ਜਿਹੜਾ ਕੰਮ ਆ ਉਹ ਹੋਇਆ ਵੀ ਆ। ਸੋ ਪਿੱਛੇ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਵਿਹੜਾ ਛੱਡਿਆ, ਇੱਕ ਬੈੱਡਰੂਮ ਤੇ ਅਟੈਚ ਵਾਸ਼ਰੂਮ ਆ ਉੱਪਰ ਤੇ ਬਾਲਕੋਨੀ ਆ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ ਭੰਗੂ ਪ੍ਰੋਪਰਟੀ ਬਠਿੰਡਾ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਜਿਹੜੀ ਆ ਫ੍ਰੀ ਆਫ ਕਾਸਟ ਆ। ਬਸ ਤੁਸੀਂ ਜਾਣਕਾਰੀ ਜਿਹੜੀ ਹੈ ਸਾਨੂੰ ਪੂਰੀ ਭੇਜਿਆ ਕਰੋ ਤੇ ਬੜੇ ਆਰਾਮਦਾਰੀ ਦੇ ਨਾਲ ਜਿਹੜਾ ਵੀਡੀਓ ਬਣਾ ਕੇ ਸਾਨੂੰ ਭੇਜਿਆ ਕਰੋ ਤੇ ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ। ਤੇ ਜੇ ਹੋ ਸਕੇ ਤਾਂ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ ਤੇ ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ, ਸ਼ੁਕਰੀਆ।